ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੀ ਇੱਕ ਅ, ਬਹੁਤ ਵੱਡੀ ਸਿਹਤ ਪਹਿਲਕਦਮੀ ਬਾਰੇ।
ਹਾਂਜੀ, ਮੁੱਖ ਮੰਤਰੀ ਸਰਬੱਤ Sehat Bima Yojna, ਇਸ ਦਾ ਜਿਹੜਾ ਨਵਾਂ ਰੂਪ ਆਇਆ ਹੈ ਉਸ ਬਾਰੇ।
ਬਿਲਕੁਲ। ਸੁਣਨ ਵਿੱਚ ਆਇਆ ਕਿ ਇਹ ਕਾਫੀ ਮਤਲਬ ਵੱਡੇ ਪੱਧਰ ਤੇ ਬਦਲੀ ਗਈ ਹੈ।
ਹਾਂਜੀ, ਇਹ ਪਹਿਲਾਂ ਵੀ ਸੀ, ਪਰ ਹੁਣ ਜਿਹੜਾ ਦੋ ਹਜ਼ਾਰ ਪੱਚੀ ਵਾਲਾ ਐਲਾਨ ਹੈ ਉਹ ਤਾਂ ਕਮਾਲ ਦਾ ਹੈ। ਦਾਇਰਾ ਬਹੁਤ ਵਧਾ ਦਿੱਤਾ ਗਿਆ ਹੈ।
ਅੱਛਾ, ਕੀ ਖਾਸ ਹੈ ਇਸ ਵਾਰ?
ਖਾਸ ਇਹ ਹੈ ਕਿ ਹੁਣ ਪੰਜਾਬ ਦੇ ਹਰ ਪਰਿਵਾਰ ਨੂੰ, ਮਤਲਬ ਹਰ ਇੱਕ ਨੂੰ ਸਾਲ ਦਾ ਦਸ ਲੱਖ ਤੱਕ ਦਾ ਕੈਸ਼ਲੈਸ ਇਲਾਜ ਮਿਲੇਗਾ।
ਦਸ ਲੱਖ ਰੁਪਏ?
ਹਾਂਜੀ।
ਸਾਰੇ ਪਰਿਵਾਰਾਂ ਲਈ?
ਹਾਂਜੀ, ਬਿਨਾਂ ਕਿਸੇ ਸ਼ਰਤ ਦੇ।
ਹਾਂਜੀ, ਸਾਰੇ ਪੈਂਹਠ ਲੱਖ ਪਰਿਵਾਰਾਂ ਲਈ। ਕੋਈ ਆਮਦਨ ਦੀ ਸੀਮਾ ਨਹੀਂ, ਕੁਝ ਨਹੀਂ, ਬਸ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ।
ਵਾਹ, ਇਹ ਤਾਂ ਸੱਚਮੁੱਚ ਬਹੁਤ ਵੱਡੀ ਗੱਲ ਹੈ।
ਚਲੋ ਫਿਰ ਅੱਜ ਇਸ ਤੇ ਥੋੜੀ ਗੱਲਬਾਤ ਕਰਦੇ ਹਾਂ। ਸਾਡੇ ਕੋਲ ਜੋ ਜਾਣਕਾਰੀ ਹੈ ਉਸ ਦੇ ਹਿਸਾਬ ਨਾਲ ਸਮਝਦੇ ਹਾਂ ਕਿ ਇਹ ਹੈ ਕੀ, ਫਾਇਦਾ ਕਿਵੇਂ ਤੇ ਕਿਸ ਨੂੰ ਮਿਲੂਗਾ।
ਤੇ ਇਹ ਵੀ ਵੇਖੋ ਨਾ, ਇਸ ਸਭ ਵਾਸਤੇ ਸਰਕਾਰ ਨੇ ਸਿਹਤ ਬਜਟ ਵੀ ਵਧਾਇਆ ਹੈ। ਦਸ ਫੀਸਦੀ ਦਾ ਵਾਧਾ ਹੈ, ਯਾਨੀ ਹੁਣ ਪੰਜ ਹਜ਼ਾਰ ਪੰਜ ਸੌ ਅਠਾਨਵੇਂ ਕਰੋੜ।
ਅੱਛਾ।
ਤੇ ਮੈਡੀਕਲ ਸਿੱਖਿਆ ਤੇ ਵੀ ਜ਼ਿਆਦਾ ਪੈਸਾ ਲੱਗ ਰਿਹਾ ਹੈ, ਸਤਾਈ ਪਰਸੈਂਟ ਵਾਧਾ ਹੈ। ਮਤਲਬ ਸਰਕਾਰ ਸਿਰਫ ਬੀਮਾ ਨਹੀਂ ਦੇ ਰਹੀ, ਪੂਰਾ ਸਿਸਟਮ ਸੁਧਾਰਨ ਦੀ ਕੋਸ਼ਿਸ਼ ਹੈ।
ਠੀਕ ਹੈ, ਠੀਕ ਹੈ। ਤਾਂ ਫਿਰ ਸਭ ਤੋਂ ਪਹਿਲਾਂ ਇਹ ਯੂਨੀਵਰਸਲ ਤੇ ਕੈਸ਼ਲੈਸ ਦਾ ਕੀ ਮਤਲਬ ਹੈ ਆਮ ਲੋਕਾਂ ਲਈ?
ਵੇਖੋ, ਯੂਨੀਵਰਸਲ ਦਾ ਮਤਲਬ ਹੈ ਸਾਰਿਆਂ ਲਈ, ਕੋਈ ਭੇਦਭਾਵ ਨਹੀਂ। ਅਮੀਰ, ਗਰੀਬ, ਕਿਸਾਨ, ਦੁਕਾਨਦਾਰ, ਨੌਕਰੀ ਵਾਲਾ, ਸਭ ਲਈ।
ਯਾਨੀ ਕਿ ਕੋਈ ਆਮਦਨ ਦਾ ਚੱਕਰ ਨਹੀਂ।
ਕੋਈ ਚੱਕਰ ਨਹੀਂ, ਬਸ ਪੰਜਾਬ ਦੇ ਰਹਿਣ ਦਾ ਸਬੂਤ ਚਾਹੀਦਾ। ਆਧਾਰ ਕਾਰਡ ਹੋਵੇ, ਵੋਟਰ ਕਾਰਡ ਹੋਵੇ, ਚੱਲੇਗਾ।
ਤੇ ਕੈਸ਼ਲੈਸ?
ਕੈਸ਼ਲੈਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਕਿਸੇ ਸੂਚੀਬੱਧ ਹਸਪਤਾਲ 'ਚ ਇਲਾਜ ਕਰਾਉਂਦੇ ਹੋ ਤਾਂ ਤੁਹਾਨੂੰ ਆਪਣੀ ਜੇਬ 'ਚੋਂ ਪੈਸੇ ਨਹੀਂ ਦੇਣੇ ਪੈਣਗੇ।
ਅੱਛਾ।
ਹਾਂਜੀ, ਬੀਮਾ ਕੰਪਨੀ ਸਿੱਧਾ ਹਸਪਤਾਲ ਨੂੰ ਪੇਮੈਂਟ ਕਰੇਗੀ, ਬਸ ਉਹ ਸਾਲ ਦੀ ਦਸ ਲੱਖ ਦੀ ਲਿਮਿਟ ਦੇ ਅੰਦਰ ਹੋਣਾ ਚਾਹੀਦਾ ਹੈ।
ਇਹ ਤਾਂ ਕਮਾਲ ਹੈ। ਮਤਲਬ ਕਿਸਾਨ, ਪੈਨਸ਼ਨਰ, ਦਿਹਾੜੀਦਾਰ ਵੀ, ਸਰਕਾਰੀ ਮੁਲਾਜ਼ਮ ਵੀ, ਸਾਰੇ?
ਹਾਂਜੀ, ਹਰ ਕੋਈ, ਆਂਗਣਵਾੜੀ ਵਰਕਰ, ਛੋਟੇ ਕਾਰੋਬਾਰੀ, ਸਭ। ਪਹਿਲਾਂ ਹੁੰਦਾ ਸੀ ਨਾ ਕਿ ਆਯੁਸ਼ਮਾਨ ਕਾਰਡ ਚਾਹੀਦਾ ਜਾਂ ਰਾਸ਼ਨ ਕਾਰਡ, ਹੁਣ ਉਹ ਸਭ ਨਹੀਂ।
ਸਿਰਫ ਪੰਜਾਬ ਦਾ ਵਸਨੀਕ ਹੋਣਾ ਕਾਫੀ ਹੈ। ਇਹ ਤਾਂ ਬਹੁਤ ਸੌਖਾ ਕਰ ਦਿੱਤਾ।
ਹਾਂਜੀ, ਕੋਸ਼ਿਸ਼ ਇਹੀ ਹੈ ਕਿ ਯੋਗਤਾ ਸਰਲ ਹੋਵੇ, ਸਾਰੇ ਪੈਂਹਠ ਲੱਖ ਪਰਿਵਾਰ ਇਸ ਵਿੱਚ ਆਉਂਦੇ ਨੇ।
ਅੱਛਾ, ਪਰ ਇਸ ਦੀ ਅਹਿਮੀਅਤ ਕੀ ਹੈ? ਮਤਲਬ ਸਿਹਤ ਬੀਮਾ ਤਾਂ ਪਹਿਲਾਂ ਵੀ ਸੀ, ਇਹ ਵੱਖਰੀ ਕਿਵੇਂ ਹੋਈ?
ਇਹ ਪੰਜਾਬ ਦੀ ਪਹਿਲੀ ਸਹੀ ਮਾਇਨਿਆਂ 'ਚ ਯੂਨੀਵਰਸਲ ਯੋਜਨਾ ਹੈ, ਮਤਲਬ ਸਭ ਨੂੰ ਕਵਰ ਕਰਨ ਵਾਲੀ। ਸ਼ਾਇਦ ਦੇਸ਼ ਵਿੱਚ ਵੀ ਇਹ ਆਪਣੀ ਕਿਸਮ ਦੀ ਪਹਿਲੀ ਹੋਵੇਗੀ ਇੰਨੇ ਵੱਡੇ ਪੱਧਰ ਤੇ।
ਹੂੰ।
ਸਭ ਤੋਂ ਵੱਡਾ ਫਰਕ ਪਊਗਾ ਗੰਭੀਰ ਬਿਮਾਰੀਆਂ ਦੇ ਇਲਾਜ ਤੇ, ਜਿਵੇਂ ਕੈਂਸਰ, ਦਿਲ ਦੇ ਆਪਰੇਸ਼ਨ, ਗੁਰਦੇ ਬਦਲਣੇ। ਇਹਨਾਂ ਤੇ ਲੱਖਾਂ ਦਾ ਖਰਚਾ ਆਉਂਦਾ ਹੈ।
ਹਾਂ, ਉਹ ਤਾਂ ਹੈ।
ਉਹ ਬੋਝ ਹੁਣ ਲੋਕਾਂ ਦੇ ਸਿਰ ਤੋਂ ਉਤਰੇਗਾ। ਬਹੁਤ ਸਾਰੇ ਪਰਿਵਾਰ ਕਰਜ਼ੇ 'ਚ ਡੁੱਬਣ ਤੋਂ ਬਚਣਗੇ।
ਤੇ ਜਿਹੜੇ ਆਮ ਆਦਮੀ ਕਲੀਨਿਕ ਖੁੱਲੇ ਨੇ ਜਾਂ ਉਹ ਫਰਿਸ਼ਤਾ ਸਕੀਮ ਹੈ ਐਕਸੀਡੈਂਟ ਵਾਲੀ, ਉਸ ਨਾਲ ਇਸ ਦਾ ਕੀ ਸਬੰਧ ਹੈ?
ਇਹ ਉਹਨਾਂ ਦੇ ਨਾਲ ਮਿਲ ਕੇ ਕੰਮ ਕਰੇਗੀ, ਉਹਨਾਂ ਨੂੰ ਹਟਾਏਗੀ ਨਹੀਂ। ਆਮ ਆਦਮੀ ਕਲੀਨਿਕ ਤਾਂ ਹੈਗੇ ਨੇ ਛੋਟੀਆਂ-ਮੋਟੀਆਂ ਬਿਮਾਰੀਆਂ ਚੈੱਕਅਪ ਲਈ।
ਠੀਕ।
ਫਰਿਸ਼ਤੇ ਸਕੀਮ ਐਕਸੀਡੈਂਟ ਤੋਂ ਤੁਰੰਤ ਬਾਅਦ ਐਮਰਜੈਂਸੀ ਇਲਾਜ ਲਈ ਹੈ। ਤੇ ਇਹ ਨਵੀਂ ਯੋਜਨਾ ਵੱਡੀਆਂ ਬਿਮਾਰੀਆਂ ਤੇ ਹਸਪਤਾਲ ਦੇ ਵੱਡੇ ਖਰਚਿਆਂ ਲਈ ਹੈ।
ਅੱਛਾ, ਯਾਨੀ ਕਿ ਇੱਕ ਤਰ੍ਹਾਂ ਦਾ ਪੂਰਾ ਸਿਹਤ ਸੁਰੱਖਿਆ ਦਾ ਨੈਟਵਰਕ ਬਣ ਰਿਹਾ ਹੈ।
ਹਾਂਜੀ, ਬਿਲਕੁਲ। ਇੱਕ ਪੂਰਾ ਪੈਕੇਜ ਬਣ ਰਿਹਾ ਹੈ ਸਿਹਤ ਸੇਵਾਵਾਂ ਦਾ।
ਸੁਣਨ ਨੂੰ ਤਾਂ ਸਭ ਬਹੁਤ ਵਧੀਆ ਲੱਗ ਰਿਹਾ ਹੈ, ਪਰ ਇਹ ਕੰਮ ਕਿਵੇਂ ਕਰੇਗਾ? ਮੰਨ ਲਓ ਮੈਂ ਇਸ ਦਾ ਫਾਇਦਾ ਲੈਣਾ ਹੈ ਤਾਂ ਮੈਨੂੰ ਕੀ ਕਰਨਾ ਪਵੇਗਾ?
ਦੇਖੋ, ਇਸ ਦੀ ਪ੍ਰਕਿਰਿਆ ਵੀ ਸੌਖੀ ਰੱਖਣ ਦੀ ਕੋਸ਼ਿਸ਼ ਹੈ। ਦੋ ਅਕਤੂਬਰ ਤੋਂ, ਇਸੇ ਸਾਲ ਦੋ ਹਜ਼ਾਰ ਪੱਚੀ ਤੋਂ ਖਾਸ ਕੈਂਪ ਲੱਗਣਗੇ ਤੇ ਹਸਪਤਾਲਾਂ ਵਿੱਚ ਵੀ।
ਅੱਛਾ, ਕੈਂਪ ਲੱਗਣਗੇ?
ਹਾਂਜੀ, ਉੱਥੇ ਸਿਹਤ ਕਾਰਡ ਬਣਨਗੇ। ਪਰਿਵਾਰ ਦਾ ਮੁਖੀ ਆਪਣਾ ਆਧਾਰ ਕਾਰਡ ਜਾਂ ਵੋਟਰ ਆਈਡੀ ਲੈ ਕੇ ਜਾ ਸਕਦਾ ਹੈ।
ਤੇ ਇੱਕ ਕਾਰਡ ਪੂਰੇ ਪਰਿਵਾਰ ਲਈ?
ਹਾਂਜੀ, ਇੱਕ ਕਾਰਡ ਬਣੇਗਾ ਜੋ ਪੂਰੇ ਪਰਿਵਾਰ ਨੂੰ ਕਵਰ ਕਰੇਗਾ, ਪਤੀ, ਪਤਨੀ, ਬੱਚੇ, ਜੋ ਵੀ ਪਰਿਵਾਰ ਦੇ ਮੈਂਬਰ ਹਨ।
ਤੇ ਫਿਰ ਉਹ ਕਾਰਡ ਲੈ ਕੇ ਕਿਸੇ ਵੀ ਹਸਪਤਾਲ ਚਲੇ ਜਾਈਏ?
ਨਹੀਂ, ਕਿਸੇ ਵੀ ਨਹੀਂ, ਸਿਰਫ ਉਹਨਾਂ ਹਸਪਤਾਲਾਂ ਵਿੱਚ ਜਿਹੜੇ ਸਰਕਾਰ ਇਸ ਯੋਜਨਾ ਨਾਲ ਜੋੜੇਗੀ, ਯਾਨੀ ਕਿ ਸੂਚੀਬੱਧ ਹੋਣਗੇ। ਸਰਕਾਰੀ ਵੀ ਹੋਣਗੇ, ਪ੍ਰਾਈਵੇਟ ਵੀ।
ਅੱਛਾ।
ਉੱਥੇ ਜਾ ਕੇ ਬਸ ਇੱਕ ਕਾਰਡ ਦਿਖਾਣਾ ਹੈ, ਫਿਰ ਦਸ ਲੱਖ ਤੱਕ ਦਾ ਸਾਲਾਨਾ ਇਲਾਜ ਕੈਸ਼ਲੈਸ ਹੋ ਜਾਵੇਗਾ।
ਤੇ ਕੋਈ ਸਾਲ ਦਾ ਪ੍ਰੀਮੀਅਮ ਵਗੈਰਾ ਜਾਂ ਹਰ ਸਾਲ ਰੀਨਿਊ ਕਰਾਉਣਾ ਪਊ?
ਨਹੀਂ, ਕੁਛ ਨਹੀਂ, ਕੋਈ ਪ੍ਰੀਮੀਅਮ ਨਹੀਂ, ਕੋਈ ਰੀਨਿਊਅਲ ਦਾ ਝੰਜਟ ਨਹੀਂ।
ਹੂੰ ਪਰ ਇੰਨੀ ਵੱਡੀ ਸਕੀਮ ਨੂੰ ਲਾਗੂ ਕਰਨ ਵਿੱਚ ਮਤਲਬ ਚੁਣੌਤੀਆਂ ਵੀ ਤਾਂ ਹੋਣਗੀਆਂ, ਹੈ ਨਾ?
ਬਿਲਕੁਲ, ਚੁਣੌਤੀਆਂ ਤਾਂ ਹਨ। ਸਭ ਤੋਂ ਪਹਿਲਾਂ ਤਾਂ ਪੈਂਹਠ ਲੱਖ ਪਰਿਵਾਰਾਂ ਤੱਕ ਪਹੁੰਚਣਾ, ਉਹਨਾਂ ਦੇ ਕਾਰਡ ਬਣਾਉਣੇ, ਇਹ ਬਹੁਤ ਵੱਡਾ ਕੰਮ ਹੈ।
ਹਾਂ, ਇਹ ਤਾਂ ਹੈ।
ਫਿਰ ਇਹ ਯਕੀਨੀ ਬਣਾਉਣਾ ਕਿ ਜਿਹੜੇ ਹਸਪਤਾਲ ਇਸ ਵਿੱਚ ਸ਼ਾਮਿਲ ਹਨ ਉਹ ਵਧੀਆ ਸੇਵਾ ਦੇਣ, ਕੋਈ ਧਾਂਦਲੀ ਨਾ ਹੋਵੇ, ਬੇਲੋੜੇ ਬਿੱਲ ਨਾ ਬਣਨ।
ਸਹੀ ਗੱਲ ਹੈ।
ਇਸੇ ਲਈ ਸਰਕਾਰ ਨੇ ਕਿਹਾ ਹੈ ਕਿ ਦੋ ਅਕਤੂਬਰ ਤੋਂ ਸ਼ੁਰੂ ਕਰਕੇ ਲਗਭਗ ਤਿੰਨ ਮਹੀਨੇ ਲੱਗਣਗੇ ਇਸ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਵਿੱਚ।
ਤੇ ਪੈਸੇ ਦਾ ਕੀ ਪ੍ਰਬੰਧ ਹੈ, ਬਜਟ ਵਗੈਰਾ?
ਹਾਂ, ਇਸ ਸਾਲ ਲਈ, ਮਤਲਬ ਪੂਰੇ ਸਾਲ ਲਈ ਸਰਕਾਰ ਨੇ ਸੱਤ ਸੌ ਅਠੱਤਰ ਕਰੋੜ ਰੁਪਏ ਰੱਖੇ ਨੇ ਇਸ ਯੋਜਨਾ ਲਈ।
ਠੀਕ ਹੈ। ਤੇ ਇਹ ਜ਼ਿਆਦਾਤਰ ਗੰਭੀਰ ਬਿਮਾਰੀਆਂ ਲਈ ਹੈ?
ਹਾਂਜੀ, ਮੁੱਖ ਤੌਰ ਤੇ ਗੰਭੀਰ ਬਿਮਾਰੀਆਂ, ਦਿਲ, ਕੈਂਸਰ, ਗੁਰਦੇ ਵਗੈਰਾ ਤੇ ਐਮਰਜੈਂਸੀ ਹਾਲਤਾਂ ਲਈ।
ਅ ਜੇ ਸਾਰੀ ਗੱਲ ਨੂੰ ਸਮੇਟੀਏ, ਮੋਟੀ ਜਿਹੀ ਗੱਲ ਇਹ ਹੈ, ਪੰਜਾਬ ਦਾ ਹਰ ਪਰਿਵਾਰ ਦਸ ਲੱਖ ਰੁਪਇਆ ਸਾਲਾਨਾ ਕੈਸ਼ਲੈਸ ਇਲਾਜ, ਯੋਗਤਾ ਸਿਰਫ ਪੰਜਾਬ ਦਾ ਵਸਨੀਕ, ਤੇ ਸ਼ੁਰੂਆਤ ਦੋ ਅਕਤੂਬਰ ਤੋਂ, ਜਦੋਂ ਸਿਹਤ ਕਾਰਡ ਬਣਨੇ ਸ਼ੁਰੂ ਹੋਣਗੇ।
ਬਿਲਕੁਲ ਸਹੀ। ਇਹ ਇੱਕ ਬਹੁਤ ਅ, ਵੱਡਾ ਕਦਮ ਹੈ। ਉਦੇਸ਼ ਇਹੀ ਹੈ ਕਿ ਵਧੀਆ ਸਿਹਤ ਸਹੂਲਤਾਂ ਸਭ ਤੱਕ ਪਹੁੰਚਣ ਤੇ ਲੋਕ ਮਹਿੰਗੇ ਇਲਾਜ ਦੇ ਬੋਝ ਥੱਲੇ ਨਾ ਦੱਬੇ ਜਾਣ।
ਹੂੰ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਕੀ ਇਹ ਮਾਡਲ, ਮਤਲਬ ਸਾਰਿਆਂ ਲਈ ਸਿਹਤ, ਦੂਜੇ ਸੂਬਿਆਂ ਲਈ ਵੀ ਇੱਕ ਰਾਹ ਬਣ ਸਕਦਾ ਹੈ?
ਹਾਂਜੀ, ਇਹ ਬਹੁਤ ਦਿਲਚਸਪ ਸਵਾਲ ਹੈ ਤੇ ਇਹ ਵੀ ਵੇਖਣਾ ਹੋਵੇਗਾ ਕਿ ਕੀ ਇਸ ਦਾ ਅਸਰ ਸਿਰਫ ਹਸਪਤਾਲ ਦੇ ਬਿੱਲ ਘਟਾਉਣ ਤੱਕ ਰਹੇਗਾ ਜਾਂ ਫਿਰ ਇਹ ਪੰਜਾਬ ਦੇ ਲੋਕਾਂ ਦੀ, ਕੀ ਕਹਿੰਦੇ ਨੇ, ਸਮੁੱਚੀ ਸਿਹਤ ਤੇ, ਉਹਨਾਂ ਦੀ ਕੰਮ ਕਰਨ ਦੀ ਸ਼ਕਤੀ ਤੇ ਤੇ ਸੂਬੇ ਦੀ ਤਰੱਕੀ ਤੇ ਵੀ ਕੋਈ ਲੰਬੇ ਸਮੇਂ ਦਾ ਅਸਰ ਪਾਵੇਗਾ। ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੇਗਾ।
ਬਿਲਕੁਲ। ਚਲੋ, ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।